ਹੈ ਤਿੰਨੇ ਹੀ ਧੱਕੜ ਨੇ, ਤਿੰਨਾਂ ਦਾ ਹੀ ਮੁਕਾਬਲਾ ਫਸ ਗਿਆ ਆਪਸ ਵਿੱਚ। ਊਂ ਤਾਂ ਕਿਸੇ ਨੂੰ ਬਖਸ਼ਦੇ ਨਹੀਂ ਛੇਤੀ ਇਹ। ਦੇਖ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਬਹੁਤ। 1 2 3, ਚਲੋ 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 ਚਲੋ। ਧੂੰਆਂ ਕੱਢ ਲੱਗ ਐਕਸਰਸਾਈਜ਼ ਪੂਰੀ। ਚੇਂਜ ਤੇ ਲੱਤਾਂ 'ਚ ਜਾਨ ਹੋਊ ਤਾਂ ਹੀ ਰੇਡ ਪਾਵਾਂਗੇ। Very good. ਤੇ ਆਹ ਮੁੰਡੇ ਦੀ ਡਾਈਟ ਤਿਆਰ ਆ। ਲਓ ਵੀ ਛੋਲੇ ਖਾ ਲਓ ਸਾਰੇ ਜਣੇ, ਖਾਇਆ ਕਰੋ। ਲੈ ਕੱਢ ਕੱਢ ਕੇ ਸਾਰੇ ਜਣੇ ਖਾ ਲਓ।
ਆਈ ਗਾਲਾਂ ਹੀ ਨਿਕਲ ਆਉਣਗੇ।
ਬਹੁਤ ਵਧੀਆ, ਆਈਂ ਲਾਇਆ ਕਰੋ ਮਿਹਨਤ, ਠੀਕ ਆ ਡੇਲੀ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਤੇ ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਚੱਲੇ ਆਪਾਂ ਗਰਾਊਂਡ ਦੇ ਵਿੱਚ ਆਪਣਾ ਪਹਿਲਾ ਦਿਨ ਆ ਤੇ ਦੇਖੀ ਜਾਇਓ। ਲਓ ਜੀ, ਡਾਈਟ ਆਪਣੀ ਤਿਆਰ ਆ ਐਨ, ਤੇ ਹੁਣ ਆਪਾਂ ਚੱਲਦੇ ਆਂ ਗਰਾਊਂਡ। ਲਓ ਜੀ, ਡਾਈਟ ਆਪਣੀ ਤਿਆਰ ਆ, ਆਪਾਂ ਸ਼ੇਕਰ 'ਚ ਹੀ ਪਾ ਲਏ ਤੇ ਉੱਥੇ ਵਰਕਆਊਟ ਲਾਉਣ ਤੋਂ ਬਾਅਦ ਖਾਵਾਂਗੇ। ਤੇ ਆਪਣੀ ਖੜੀ ਆ ਸਾਈਕਲ, ਚੱਲੇ ਹੁਣ ਆਪਾਂ। ਲਓ ਜੀ, ਹੁਣ ਆਪਾਂ ਤੁਰ ਪਏ ਤੇ ਆਪਣੇ ਪਿੰਡ ਦਾ ਗੁਰੂ ਘਰ। ਲਓ ਜੀ, ਇਹ ਰੋਡ ਆ ਜਿਹਨੂੰ ਕਿ ਆਪਾਂ ਧੂਰੀ ਰੋਡ ਕਹਿ ਦਿੰਦੇ ਆ, ਇੱਧਰੋਂ ਰਾਏਕੋਟ ਨੂੰ ਰੋਡ ਜਾਂਦਾ। ਹਾਂਜੀ, ਤੇ ਇਹ ਆਪਣਾ ਗਰਾਊਂਡ ਆ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਗਰਾਊਂਡ ਐਨ ਪੂਰਾ ਵਾਹਿਆ ਪਿਆ। ਤੇ ਮੂਹਰੇ ਆ ਗਿਆ ਆਪਣਾ ਸਕੂਲ, ਹਾਈ ਸਕੂਲ। ਐਨ ਗਰਾਊਂਡ ਵੀ ਸਿਰਾ ਗੱਲਬਾਤ ਕਰੀ ਪਈ ਆ। ਤੇ ਇਹ ਆ ਗਿਆ ਆਪਣਾ ਗਰਾਊਂਡ ਪੂਰਾ ਵਾਹਿਆ ਪਿਆ। ਲਓ ਜੀ, ਤੇ ਹੁਣ ਭੱਜਣ ਦੀਆਂ ਤਿਆਰੀਆਂ ਕਰਦੇ ਆ। ਐਨ ਮੁੰਡਿਓ ਤਕੜੇ ਹੋ ਜਾਓ, ਠੀਕ ਆ।
ਠੀਕ ਆ।
ਆਹ ਦੋ ਤਿੰਨ ਮੁੰਡੇ ਨੇ ਵਧੀਆ ਮਿਹਨਤ ਲਾਉਂਦੇ ਨੇ। ਤੇ ਆਹ ਆਪਣੇ ਗਰਾਊਂਡ ਦਾ ਸੂਆ ਗਾ ਤੇ ਵਧੀਆ ਸਹੂਲਤ ਆ ਇੱਥੇ। ਗਰਮੀਆਂ ਦੇ ਵਿੱਚ ਬਹੁਤ ਨਹਾਉਂਦੇ ਹੁੰਦੇ ਨੇ ਮੁੰਡੇ, ਇਕੱਠ ਹੁੰਦਾ ਪੂਰਾ। ਚਲੋ ਮੁੰਡਿਓ ਫਿਰ, ਆਹ ਤਿੰਨ ਮੁੰਡੇ ਨੇ ਬਹੁਤ ਮਿਹਨਤ ਲਾਉਂਦੇ ਨੇ। ਆ ਜਾਓ ਕਰਾਂ ਫਿਰ, ਮਿਹਨਤ ਮਾਰੋ। ਰੈਡੀ ਹੋ? ਚਲੋ ਫਿਰ ਖਿੱਚ ਲਓ ਤਿਆਰੀ। 32 35 ਵਾਲੇ ਮੁੰਡੇ ਪੂਰੇ ਤਗੜੇ ਨੇ ਇਹ ਪਲੇਅਰ। ਚਲੋ ਚਲੋ ਚਲ, ਹੰਬ ਗਿਆ, ਰਹਿ ਗਿਆ ਪਿੱਛੇ। ਭੱਜ ਲਾ ਮਾੜਾ ਜਿਹਾ, ਹੌਂਕਦਾ ਜਾਂਦਾ ਹੁਣ।
10 ਗੇੜੇ ਲਾਇਆ ਪਹਿਲਾਂ।
ਚਲੋ ਚਲੋ ਚਲੋ। ਲਓ ਜੀ, ਹੁਣ ਤੇ ਪੁਲ ਦੇ ਦੂਸਰੇ ਪਾਸੇ ਪਹੁੰਚ ਗਏ ਤੇ ਇਹ ਰੋਡ ਜਾਂਦਾ ਧੂਰੀ ਨੂੰ ਤੇ ਆ ਜਾਂਦਾ ਰਾਏਕੋਟ ਨੂੰ, ਆ ਪਿੰਡ 'ਚ ਨੂੰ, ਤੇ ਆ ਜਾਂਦਾ ਧੂਰੀ ਨੂੰ ਸ਼ੇਰਪੁਰ। ਤੇ ਰੋਡ ਤੇ ਪਹੁੰਚ ਗਏ ਆਪਾਂ।
ਬਰੇ ਆ ਗਏ ਮੁੰਡੇ ਨੂੰ ਹਾਕ ਮਾਰ ਲਈਏ ਇਹ ਮੁੰਡੇ ਨੂੰ ਹਾਕ ਮਾਰ ਲਈ।
ਇੱਧਰ ਭਜਾ ਕੇ ਲਿਆ ਇੱਥੇ ਤੱਕ ਇਹਨਾਂ ਨੂੰ। ਆ ਜਾਓ ਆ ਜਾਓ, ਮਿੰਟ ਮਾਰੋ, ਸਿਖਾ ਦਿੰਦੇ ਆ ਮਾਤਾ। ਲਓ ਜੀ, ਐਨ ਸੂਏ ਦਾ ਮਾਹੌਲ ਤਕੜਾ ਬਣਿਆ ਪਿਆ ਤੇ ਉਹ ਬਜ਼ੁਰਗ ਬੈਠੇ ਨੇ, ਪਸ਼ੂ ਵੀ ਨਹਾਉਣ ਆਉਂਦੇ ਨੇ ਇੱਥੇ। ਤੇ ਉਹ ਮੁੰਡੇ ਆ ਗਏ ਤੇ ਇੰਨੀ ਬਾਟੀ ਹੁਣ ਆਪਾਂ ਦੁਬਾਰਾ ਜਾਵਾਂਗੇ ਵਾਪਸ, ਜਿੰਨੀ ਭੱਜ ਕੇ ਆਏ ਆ। ਚਲੋ ਚਲੋ, ਖਿੱਚ ਦੋ ਖਿੱਚ ਦੋ, ਗੱਲਾਂ ਨਾ ਕਰੋ। ਚਲੋ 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 ਚਲੋ, ਵੈਰੀ ਗੁੱਡ। ਕਿਵੇਂ ਹੋਊਗਾ ਦੇ, ਵਧੀਆ ਭੱਜ ਕੇ ਆਏ ਨੇ। ਚਲ ਆ ਜਾਓ ਫਿਰ, ਆਪਾਂ ਚੱਲਦੇ ਹਾਂ ਹੁਣ ਗਰਾਊਂਡ 'ਚ। ਇਸ ਗੇਟ ਦਾ ਉਹ ਆ ਰੱਸਾ ਬਣਾਇਆ ਚਲੋ। ਤੇ ਆਹ ਆਪਣਾ ਗਰਾਊਂਡ ਆ, ਗਰਾਊਂਡ ਤੁਸੀਂ ਦੇਖ ਹੀ ਸਕਦੇ ਹੋ, ਐਨ ਪੂਰਾ ਘੈਂਟ ਬਣਾਇਆ ਪਿਆ। ਆ ਜਾਓ ਵੀ ਹੁਣ, ਤੇ ਹੁਣ ਇਹਨਾਂ ਦਾ ਗਰਾਊਂਡ ਵਰਕ ਸ਼ੁਰੂ ਕਰਦੇ ਆ, ਦੇਖੀ ਜਾਓ। ਤੇ ਅੱਜ ਪਹਿਲਾ ਦਿਨ ਆ, ਥੋੜਾ ਜਿਹਾ ਲੋਟ ਹੀ ਲਵਾਵਾਂਗੇ ਤੇ ਹੌਲੀ ਹੌਲੀ ਵਧਾ ਦੇਣਾ, ਜਿਉਂ ਜਿਉਂ ਮੁੰਡੇ ਵਧ ਗਏ ਨਾਲੇ ਆਪਾਂ ਵਰਕ ਲਾਵਾਂਗੇ, ਨਾਲੇ ਮੁੰਡਿਆਂ ਦਾ ਲਾਵਾਂਗੇ। ਆ ਜਾਓ ਵੀ, ਚਲੋ ਫਿਰ ਆ ਜਾਓ ਮੁੰਡਿਓ। ਐਨ ਕਹਿੰਦੇ ਮੁੰਡਿਆਂ ਨੇ ਗਰਾਊਂਡ 'ਚ ਐਂਟਰੀ ਕਰਤੀ, ਦੇਖੀ ਜਾਇਓ ਫਿਰ। ਵਾਹ ਵੀ ਵਾਹ, ਆ ਜਾਓ। ਕਹਿੰਦੇ ਇੱਧਰ ਬਾਬਾ ਵੀ ਬੋਲ ਪਿਆ, ਸਾਹਮਣੇ ਉਹ ਗੁਰੂ ਘਰ ਆ ਤੇ ਇੱਕ ਗੁਰੂ ਘਰ ਆਪਣੇ ਇੱਧਰ ਆਗਾ ਕੁਟੀਆ ਸਾਹਿਬ, ਤੇ ਇੱਧਰ ਹੈਗਾ ਡੇਰਾ, ਇਹ ਸਾਈਡ ਉਹ ਸਾਹਮਣੇ ਡੇਰਾ ਗਾ। ਐਨ ਗੁਰੂਆਂ ਪੀਰਾਂ ਦੀ ਧਰਤੀ ਆ, ਚਾਰੇ ਪਾਸੇ ਕਿਰਪਾ ਆ ਗਈ ਬਾਬੇ ਦੀ ਹਨਾ। ਐਨ ਸਿਰਾ ਗੱਲਬਾਤ ਹੋਈ ਪਈ ਆ ਤੇ ਮੁੰਡੇ ਵੀ ਪੂਰੇ ਮਿਹਨਤ ਲਾਉਂਦੇ ਨੇ। ਕਹਿੰਦੇ ਕੋਲਡ ਵਾਲਾ ਫੌਜੀ ਜਿਹੜਾ ਇੱਥੇ ਹੀ ਖੇਡ ਕੇ ਬਣਿਆ ਆਹ ਗਰਾਊਂਡਾਂ ਦੇ ਵਿੱਚ। ਤੁਸੀਂ ਸੁਣਿਆ ਹੀ ਹੋਣਾ ਨਾਂ, ਸਾਰੀ ਦੁਨੀਆ ਦੇ ਵਿੱਚ ਚੱਲਦਾ ਨਾਂ ਬੰਦੇ ਦਾ। 21 ਸਾਲ ਬਾਅਦ ਆਇਆ। ਵੀਡੀਓ ਵੀ ਤੁਸੀਂ ਦੇਖ ਸਕਦੇ ਹੋ, ਮੇਰੀ ਪਾਈ ਹੋਈ ਆ YouTube ਤੇ, ਪੂਰੀ ਵੀਡੀਓ ਚੈੱਕ ਕਰਿਓ। ਚਲੋ ਬਈ, ਪਹਿਲਾਂ ਜੰਪ ਐਕਸਰਸਾਈਜ਼ ਕਰੋ ਸ਼ੁਰੂ, ਲਾਓ ਜੰਪ।
ਬਣਾ ਲਾਓ
ਬਸ ਤਿੰਨੇ ਲਾਈਨ ਚ ਹੋ ਜਾਓ, ਉਹ ਕੋਈ ਚੱਕਰ ਨਹੀਂ, ਤਿੰਨ ਜਣੇ ਹੀ ਅੱਜ ਤਾਂ। ਚਲੋ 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 ਚਲੋ, ਜ਼ੋਰ ਨਾਲ, ਢਿੱਲਾ ਸਰੀਰ ਛੱਡ ਕੇ ਜੰਪਿੰਗ ਕਰੋ।
ਬਹੁਤ ਵਧੀਆ। ਪੂਰੀ ਬੋਡੀ ਵਾਰਮ ਅਪ ਹੋਣ ਤੋਂ ਬਾਅਦ ਹੀ ਖੇਡਣਾ। ਅੱਜ ਖੇਡਣਾ ਵੀ ਹੈ ਤੁਸੀਂ? ਠੀਕ ਆ, ਫਿਰ ਮਿਹਨਤ ਘੱਟ ਲਾ ਲਿਓ ਨਾ। ਚੇਂਜ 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 ਰੈਡੀ ਮੈਂ ਕਰੀਏ। ਬਹੁਤ ਵਧੀਆ। ਚਲੋ, ਇਹ ਪਤਾ ਐਕਸਰਸਾਈਜ਼ ਕਿਵੇਂ ਲਾਉਣੀ ਆ? ਐਵੇਂ ਨਾਲ ਦੀ ਨਾਲ ਜੰਪ, ਸਪੀਡ ਚਲਾਉਣੀ ਆ ਇਹ। Very good. ਚਲੋ ਚਲੋ ਚਲੋ, ਚੇਂਜ ਸਾਈਡਾਂ ਤੈਨੂੰ ਚੇਂਜ, ਧੂੰਆਂ ਕੱਢ ਲੱਗ ਐਕਸਰਸਾਈਜ਼ ਪੂਰੀ। ਚੇਂਜ, ਹਾਂ ਹਾਂ, ਚੇਂਜ। ਇਹ ਸਾਰੀਆਂ ਵਾਰਮ ਅਪ ਐਕਸਰਸਾਈਜ਼ਾਂ ਨੇ, ਠੀਕ ਆ? ਇਹ ਤੁਹਾਨੂੰ ਵਾਰਮ ਅਪ ਕਰਨ ਲਈ ਨੇ ਸਾਰੀਆਂ ਐਕਸਰਸਾਈਜ਼ਾਂ। ਚੇਂਜ, ਇੱਥੇ ਸਪੀਡ ਨਾਲ, ਹੋਰ ਫੁੱਲ ਸਪੀਡ ਨਾਲ। ਤੁਹਾਡੇ ਲੱਤਾਂ 'ਚ ਜਾਨ ਹੋਊ ਤਾਂ ਹੀ ਰੇਡ ਪਾਵੋਗੇ। Very good. ਹੰਬ ਗਿਆ? ਕੋਈ ਨਾ ਕੋਈ ਨਾ ਕੋਈ ਨਾ, ਰੈਸਟ ਲੈ ਲਓ, ਇੱਕ ਗੇੜਾ ਕੱਢ ਲਓ ਗਰਾਊਂਡ ਦਾ ਬਸ, ਰਿਲੈਕਸ ਕਰ ਲਓ ਐਵੇਂ। ਕੱਲੇ ਕੱਲੇ ਅੰਗ ਦੀ ਐਕਸਰਸਾਈਜ਼ ਕਰਕੇ ਫੇਰ ਖੇਡਣਾ। ਨਾਲ ਦੀ ਨਾਲ ਮੇਰੀ ਵੀ ਐਕਸਰਸਾਈਜ਼ ਹੋਈ ਜਾਂਦੀ ਆ ਤੁਹਾਡੇ, ਮੈਂ ਵੀ ਡੇਲੀ ਲਾਇਆ ਕਰੂੰ। ਅੱਛਾ, ਲੱਕ ਵਾਲੀਆਂ, ਗੁੱਟਾਂ ਵਾਲੀਆਂ ਸਾਰੀਆਂ ਐਕਸਰਸਾਈਜ਼ਾਂ ਕਰਨੀਆਂ ਨੇ, ਫੇਰ ਇੰਜਰੀ ਨਹੀਂ ਹੁੰਦੀ। ਗੁੱਟਾਂ ਵਾਲੀਆਂ ਐਕਸਰਸਾਈਜ਼ ਹੋ ਗਈਆਂ, ਸਾਰੇ ਗੁੱਟ ਗੁੱਟ ਮੋੜਨੇ ਆ, ਗਿੱਟੇ ਗੁੱਟ, ਧਿਆਨ ਰੱਖਣਾ ਆਪਦਾ ਪੂਰਾ। ਗਰਦਨ ਘੁਮਾਓ ਪੂਰੀ ਨਾਲ, ਉਹਦਾ ਗਰਦਨ ਤੇ ਆ ਜਾਓ ਫਿਰ। ਰੈਡੀ ਹੋ ਹੁਣ? ਫਿੱਟ ਹੋ ਜਾਵਾਂ ਖੇਡਣਾ ਹੁਣ? ਐਂ ਕਰੋ ਫਿਰ, ਚਾਰ ਸਪ੍ਰਿੰਟਾਂ ਲਾ ਦਿਓ, ਠੀਕ ਆ? ਲਾ ਦੋਗੇ? ਚੱਲ ਠੀਕ ਆ, ਚਾਰ ਸਪ੍ਰਿੰਟਾਂ ਲਾਓ, ਫਿਰ ਉਦੋਂ ਬਾਅਦ ਖੇਡੀ ਜਾਇਓ ਉਹਦਾ, ਠੀਕ ਆ? ਤੇ ਹੁਣ ਬਈ ਮੈਂ ਇਹਨਾਂ ਦੇ ਨਾਲ ਹੀ ਭੱਜੂਗਾ ਤੇ ਅਗਲੀਆਂ ਸਪ੍ਰਿੰਟਾਂ ਆਪ ਲਾਉਣਗੇ, ਮੈਂ ਵੀ ਲਾਉਂਗਾ। ਚਾਰ ਸਪ੍ਰਿੰਟਾਂ ਲਵਾਉਣੀਆਂ ਇਹਨਾਂ ਦੀਆਂ। ਰੈਡੀ ਆ? ਚਲੋ 1 2 3, ਚਲੋ ਚਲੋ ਚਲੋ।
ਤੇ ਇਧਰੋਂ ਬਈ ਹਲਕਾ ਹਲਕਾ ਭੱਜ ਕੇ ਆਉਣਾ। ਤੇ ਹੁਣ ਇਹ ਆਪ ਲਾਉਣਗੇ ਖੁਦ, ਬਾਅਦ ਚੋਂ ਮੈਂ ਵੀ ਲਾਉਂਗਾ ਨਾਲ। ਹੁਣ ਤਿੰਨਾਂ ਦੀਆਂ ਲਵਾਵਾਂਗੇ। ਚਲੋ ਕਰਾਂ, ਆ ਦੂਜੀ ਸਪ੍ਰਿੰਟ ਆ ਤੁਹਾਡੀ, ਠੀਕ ਆ? ਰੈਡੀ, 1 2 3, ਚਲ ਚਲੋ ਚਲੋ ਚਲੋ। ਬਹੁਤ ਵਧੀਆ, ਦੇਖੋ ਰਿਐਕਸ਼ਨ ਇਹਨਾਂ ਦੇ ਮੂੰਹ ਦੇ। ਚਲੋ ਰੈਡੀ ਹੋ? 1 2 3, ਚਲੋ। ਬਹੁਤ ਵਧੀਆ, ਤਿੰਨ ਹੋ ਗਈਆਂ ਬਾਈ। ਚਲੋ ਆ ਤੁਹਾਡੀ ਚੌਥੀ ਸਪ੍ਰਿੰਟ ਹੋ ਗਈ, ਠੀਕ ਆ? ਆ ਚੌਥੀ ਆ ਜਿਹੜੀ ਤੁਸੀਂ ਲਾ ਰਹੇ ਹੋ ਹੁਣ। ਰੈਡੀ, 1 2 3, ਚਲੋ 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 ਚਲੋ। ਬਹੁਤ ਵਧੀਆ, ਬਹੁਤ ਵਧੀਆ। ਗਰਾਊਂਡ ਵੀ ਪੋਲਾ ਯਾਰ, ਜ਼ੋਰ ਲੱਗਦਾ। ਬਹੁਤ ਵਧੀਆ ਲਾਉਂਦੇ ਆ ਮੁੰਡੇ ਮਿਹਨਤ ਇਹ। ਬਹੁਤ ਵਧੀਆ, ਬਹੁਤ ਵਧੀਆ, ਵੈਰੀ ਗੁੱਡ ਯਾਰ। ਤੇ ਹੁਣ ਹਲਕਾ ਜਿਹਾ ਤੁਸੀਂ ਮਾੜਾ ਜਿਹਾ ਬਸ ਸਰੀਰ ਨੂੰ ਰਿਲੈਕਸ ਕਰਕੇ ਉਸ ਤੋਂ ਬਾਅਦ ਖੇਡ ਲਿਓ, ਠੀਕ ਆ? ਗਰਾਊਂਡ ਬਣਾਤਾ, ਢੇਰੀਆਂ ਢੂਰੀਆਂ ਬਣਾਉਣ ਲੱਗ ਗਏ। ਲਓ ਵੀ ਆ ਮੁੰਡਾ ਰੇਡ ਪਾਊਗਾ ਤੇ ਉਹ ਮੁੰਡੇ ਦੋ ਜਾਫੀ ਨੇ। ਹੈ ਤਿੰਨੇ ਹੀ ਧੱਕੜ ਨੇ, ਤਿੰਨਾਂ ਦਾ ਹੀ ਮੁਕਾਬਲਾ ਫਸ ਗਿਆ ਆਪਸ ਵਿੱਚ। ਊਂ ਤਾਂ ਕਿਸੇ ਨੂੰ ਬਖਸ਼ਦੇ ਨਹੀਂ ਛੇਤੀ ਇਹ। ਦੇਖ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਬਹੁਤ ਵੈਰੀ ਗੁੱਡ। ਆ ਦੋਵੇਂ ਧੱਕੜ ਜਾਫੀ ਨੇ। ਆ ਵੱਢ ਖਾਣਾ ਜਾਫੀ ਆ ਪੂਰਾ, ਲਫੜੇ ਪੂਰੇ ਖਾਂਦਾ ਇਹ। ਚੱਲ ਬਈ, ਦੂਰ ਰਹਿ ਕੇ ਕੌਡੀ ਪਾਇਆ ਕਰ, ਠੀਕ ਆ? ਟੱਚ ਲਾ ਕੇ ਦੂਰ ਹੋ ਜਾ ਕਰ, ਉਹਦੀ ਦੂਰ ਹੋ ਜਾ ਕਰ। ਚੱਲ ਚੱਲ, ਵੈਰੀ ਗੁੱਡ। ਹਾਂ ਹਾਂ, ਦੂਰ ਰਹਿ ਕੇ ਕੌਡੀ ਪਾ, ਲੱਤਾਂ ਬਚਾ ਕੇ ਆਪਦੀਆਂ। ਚੱਲ ਚੱਲ, ਲੱਤਾਂ ਬਚਾ ਕੇ, ਤੈਨੂੰ ਕਹੀ ਨਾ ਲੱਤਾਂ ਬਚਾ। ਕੋਈ ਨਾ ਕੋਈ ਨਾ, ਛੱਡ ਦੇ ਛੱਡ ਦੇ, ਬਸ ਬਾਹਲਾ ਜ਼ੋਰ ਨਾ ਲਾ। ਚਲੋ ਚਲੋ, ਬਹੁਤ ਵਧੀਆ, ਬਹੁਤ ਵਧੀਆ। ਭੱਜਿਆ ਭੱਜਿਆ ਭੱਜੇਗਾ। ਹਾਂ, ਵੈਰੀ ਗੁੱਡ। ਦੋਵੇਂ ਪੈ ਜਾਓ, ਠੀਕ ਆ?
ਲੋ ਵੀ ਮੁੰਡੇ ਦੀ ਫਿਰ ਕੌਡੀ ਆ। ਦੂਜਾ ਜਾਫੀ ਫੜ ਗਿਆ ਇਹਨੂੰ ਤੱਕੜ ਦਾ ਵੀ। ਚੱਲ ਚੱਲ ਘੁੰਮ ਬੈਕ ਸਾਈਡ, ਇਹਦਾ ਹੱਥ ਪੱਟ ਜਿਹੜਾ ਮੰਗਰਲਾ ਫੜਿਆ ਹੈ। ਹਾਂ ਹਾਂ, ਚੱਲ ਚੱਲ, ਨਿਕਲ ਗਿਆ। ਓਹੋ, ਪੁੱਠੀ ਪਵਾ ਲਈ। ਰਹਿਣ ਦੇ ਹੁਣ ਤਾਂ, ਰਹਿਣ ਦੇ, ਰਹਿਣ ਦੇ, ਕਾਹਨੂੰ ਪੁੱਠਾ ਜ਼ੋਰ ਲਾਉਣਾ। ਚੱਲ ਚੱਲ ਚੱਲ, ਦੂਰ ਰਹਿ ਕੇ ਕੌਡੀ ਪਾ, ਲੱਤਾਂ ਬਚਾ ਕੇ, ਲੱਤਾਂ ਹੀ ਫੜਦੇ ਆ ਇਹ। ਹਾਂ ਹਾਂ ਹਾਂ, ਵੈਰੀ ਗੁੱਡ। ਭੱਜਿਆ ਸਿੱਧਾ ਹੀ, ਸਿੱਧਾ ਹੀ, ਸਿੱਧਾ ਹੀ, ਸਿੱਧਾ ਹੀ, ਸਿੱਧਾ ਹੀ। ਲੈ ਇੱਥੇ ਕੱਟ ਕਿਉਂ ਮਾਰਦਾ? ਜਮਾ ਸਿੱਧਾ ਵਧੀਆ ਭੱਜਾ ਆਉਂਦਾ ਸੀ, ਝੁੱਕ ਕੇ ਕੱਟ ਮਾਰਿਆ ਨਾਲੇ। ਵੈਰੀ ਗੁੱਡ, ਵੈਰੀ ਗੁੱਡ। ਭੱਜਿਆ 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 ਭੱਜਿਆ। ਹਾਂ ਹਾਂ, ਦੂਰ ਹੀ ਰਹਿ, ਦੂਰ ਹੀ ਰਹਿ, ਭੱਜਿਆ ਭੱਜਿਆ ਸਿੱਧਾ ਹੀ। ਬਹੁਤ ਵਧੀਆ। ਹਾਂ, ਐ ਭੱਜਿਆ ਕਰ। ਅੰਗ ਫੜਾਉਣੇ ਆ, ਫੇਰ ਭੱਜੂ। ਮਾਰਦਾ ਓਏ, ਮਾਰਦਾ। ਫੜ ਗਿਆ, ਫੜ ਗਿਆ। ਹਾਏ ਓਏ, ਕੈਂਚੀ ਮਾਰਦਾ, ਉੱਡਣੀ ਆ। ਹੰਬਾਤਾ ਬਈ, ਦੇਖੋ ਆਪ ਹੀ ਬਹਿ ਗਏ, ਫੁੱਲ ਜ਼ੋਰ ਲਵਾਤਾ ਇਹਨਾਂ ਨੇ ਮੇਰਾ। ਉੱਠ ਉੱਠ। ਲਓ ਜੀ, ਤੇ ਉਧਰਲੀ ਸਾਈਡ ਕ੍ਰਿਕਟ ਵਾਲੇ ਮੁੰਡੇ ਵੀ ਆ ਗਏ। ਚਲੋ ਚਲੋ, ਦੂਰ ਹੀ ਦੂਰ ਹੀ, ਦੂਰ ਹੋ ਕੇ ਭੱਜ, ਦੂਰ ਹੋ ਕੇ, ਲਵੇ ਨਾ ਲੱਗੀ ਦੇ। ਚੱਲ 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 ਚੱਲ। ਹਾਂ ਹਾਂ, ਖਿੱਚ ਦੇ, ਖਿੱਚ ਦੇ, ਸਿੱਧੀ ਸਪੀਡ, ਖਿੱਚ ਦੇ, ਖਿੱਚ ਦੇ ਬੇ। ਆਏ ਹਾਏ ਉਹ ਭੈੜਾ ਜੱਫਾ ਦੇਖ ਕਿਹੜੇ ਹਿਸਾਬ ਨਾਲ ਲਾਇਆ ਬਾ ਉਹ ਮੁੰਡਿਆ। ਡਾਈ ਡੂਈ ਕਿੱਥੇ ਮਾਰ ਦਿੰਦਾ, ਵੱਢ ਖਾਣਾ ਜਾਫੀ ਆ। ਚੱਲ ਵੀ ਮੁੰਡਿਆ, ਕਹਿੰਦੇ ਬੰਦੇ ਚੇਂਜ ਕਰਤੇ, ਜਾਫੀ ਕੌਡੀਆਂ ਪਾਉਣ ਲੱਗ ਗਿਆ ਜਾਫੀ।
ਬਹੁਤ ਵਧੀਆ। ਚੱਲ ਚੱਲ, ਲੱਤਾਂ ਬਚਾ ਕੇ। ਭੈੜਾ ਓਏ ਤੱਕੜਾ, ਉਹ ਵੀ ਤੱਕੜਾ ਮੂਰੇ, ਗੋਟੀ ਨਹੀਂ ਛੱਡਦਾ ਫੜ ਕੇ ਕਹਿੰਦੇ। ਏ ਲੱਤ ਫੜ ਲੈ, ਨਾਲ ਦੀ ਨਾਲ ਲੱਤ ਫੜ ਲਈ ਦੀ ਹੁੰਦੀ ਆ। ਗੋਟੀ ਪੱਕਾ ਕਰ, ਹਜੇ ਤਾਂ ਗੋਟੀ ਰੱਖ, ਗੋਟੀ ਪੱਕਾ ਕਰਕੇ ਰੱਖ, ਛੱਡੀ ਨਾ। ਵੈਰੀ ਗੁੱਡ। ਨਾਲ ਦੀ ਨਾਲ ਲੱਤ ਫੜ ਲਈ ਦੀ ਹੁੰਦੀ ਆ ਜਦੋਂ ਗੁੱਟ ਛੁੱਟਦਾ ਦੇਖੇ। ਨਾਲ ਹੀ ਨਾਲ ਲੱਤ, ਗੋਟੀ ਨਹੀਂ ਛੱਡਦਾ ਮੈਨੂੰ ਲੱਗਦਾ ਇਹ। ਟਾਈਮ ਹੁੰਦਾ ਜਾਂਦਾ ੜੀ। ਵੈਰੀ ਗੁੱਡ। ਪੁੱਠੇ ਕਰ ਕਰ ਛੱਡਦਾ। ਲਓ ਜੀ, ਤੇ ਆਥਣ ਹੋ ਚੱਲਿਆ, ਹਨੇਰਾ ਹੋਣ ਦੀ ਤਿਆਰੀ ਆ।
ਮੋਗਾ ਕਰਾਂਗੇ।
ਤੇ ਮੁੰਡਿਆਂ ਨੇ ਕੱਪੜੇ ਪਾ ਲਏ
ਗਾਇਸ, ਬਾਏ ਬਾਏ।
ਤੇ ਆਹ ਮੁੰਡਿਆਂ ਦੀ ਡਾਈਟ ਤਿਆਰ ਆ। ਲਓ ਵੀ ਛੋਲੇ ਖਾ ਲਓ ਸਾਰੇ ਜਣੇ, ਖਾਇਆ ਕਰੋ। ਲੈ ਕੱਢ ਕੱਢ ਕੇ ਸਾਰੇ ਜਣੇ ਖਾ ਲਓ।
ਆਈ ਗਾਲਾਂ ਹੀ ਨਿਕਲਾਂਗੇ।
ਐਂ ਕੱਢ ਲਓ ਇਹਦੇ ਨਾਲ। ਬਹੁਤ ਵਧੀਆ, ਐਂ ਲਾਇਆ ਕਰੋ ਮਿਹਨਤ, ਠੀਕ ਆ? ਡੇਲੀ ਡੇਲੀ ਲਾਇਆ ਕਰੋ ਤੇ ਜਿੰਨਾ ਕੁ ਹੋ ਸਕਦਾ ਆਪਾਂ ਲਿਆਇਆ ਕਰਾਂਗੇ ਡੇਲੀ ਕਾਲੇ ਚਣੇ, ਜਾਂ ਇੱਥੇ ਬਾਲ ਕੇ ਖਾਇਆ ਕਰਾਂਗੇ। ਇੰਨੀ ਕੁ ਡਾਈਟ ਲਈ ਜਾਇਆ ਕਰੋ ਜਿੰਨੇ ਕਾਲੇ ਆਪਾਂ ਹੈਗੇ ਆ। ਜਿਹੜੇ ਭਰਾ ਤੋਂ ਬਾਹਲੀ ਡਾਈਟ ਨਹੀਂ ਖਾਧੀ ਜਾਂਦੀ, ਕਾਲੇ ਚਣੇ ਜ਼ਰੂਰ ਖਾਇਆ ਕਰੋ ਵਰਕਆਊਟ ਤੋਂ ਬਾਅਦ, ਸਵੇਰ ਸ਼ਾਮ। ਚਲੋ ਠੀਕ ਆ ਬਾਈ, ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਆਂ। ਜੇ ਸਾਡਾ ਬਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ, ਮਿਲਦੇ ਆਂ ਵੀ ਅਗਲੇ ਬਲੌਗ 'ਚ। Bye bye, Tata. ਚਲੋ ਵੀ ਕਰ ਦੋ ਮੁੰਡਿਓ ਬਾਏ ਫਿਰ। ਠੀਕ ਆ ਬਾਈ।